ਨਾਮ ਗੁਰਮੇਲ ਸਿੰਘ ਹੈ, ਪਿੰਡ ਗੁਣਕੀ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਫੌਜ ਦੇ ਵਿੱਚੋਂ ਰਿਟਾਇਰ ਹਾਂ ਜੀ।
ਤੇ ਕੀ ਗੱਲਬਾਤ ਹੋਈ ਹੈ ਵੀਰ ਜੀ ਤੁਹਾਡੇ ਨਾਲ?
ਮੇਰੇ ਨਾਲ ਮੇਰਾ ਦੋਸਤ ਸੀ ਜੀ, ਉਹਨੇ ਮੇਰੇ ਨਾਲ ਧੋਖਾ, ਮੇਰੀ ਘਰ ਵਾਲੀ ਨਾਲ ਮਿਲ ਕੇ ਦੋਨਾਂ ਨੇ ਮੇਰੇ ਨਾਲ ਧੋਖਾ ਕੀਤਾ।
ਹਾਂਜੀ। ਕਿਵੇਂ ਕੀਤਾ ਜੀ ਧੋਖਾ?
ਧੋਖਾ ਕੀਤਾ ਜੀ, ਇਹਨਾਂ ਨੇ ਆਪ ਦੇ ਵਿੱਚ ਰਿਲੇਸ਼ਨ ਬਣਾ ਲਏ, ਫੋਨ ਰੱਖ ਲਏ ਤੇ ਮੈਨੂੰ ਗੋਲੀਆਂ ਦਿੰਦੇ ਸੀ, ਇਹ ਪਾ ਦਿੰਦੇ ਸੀ।
ਹੂੰ। ਹੂੰ। ਹੂੰ।
2-2.5 ਕਿੱਲੇ ਮੇਰੇ ਤੋਂ ਜ਼ਮੀਨ ਦੇ ਇਹਨਾਂ ਨੇ ਨਾਂ ਕਰਾ ਲਏ ਸੀ ਜੀ।
ਕਿਹਨੇ ਨਾ ਕਰਾ?
ਮੇਰੀ ਘਰ ਵਾਲੀ ਨੇ ਤੇ ਉਹ ਚਮਕੌਰ ਨੇ ਮਿਲ ਕੇ ਘਰ ਵਾਲੀ ਨੇ ਮੇਰੇ ਨੇ ਉਹਨੇ ਆਪ ਦੇ ਨਾਂ ਕਰਵਾ ਲਏ ਸੀ।
ਅੱਛਾ। ਹੂੰ।
ਫਿਰ
ਕਦੋਂ ਕੁ ਦੀ ਗੱਲ ਹੈ, ਕਿਵੇਂ ਕਿਵੇਂ ਗੱਲ ਪੂਰੀ ਬਣੀ ਹੈ?
ਇਹ ਗੱਲ ਤਾਂ 4-5 ਸਾਲ ਦੀ ਹੈ ਜੀ।
ਹਾਂਜੀ।
ਹਾਂਜੀ, ਉਦੋਂ ਮੈਨੂੰ ਲੱਗਿਆ ਬਾਅਦ ਚ ਪਤਾ ਜੀ, ਪਹਿਲਾਂ ਮੈਨੂੰ ਪਤਾ ਨਹੀਂ ਸੀ ਕੁਝ ਜੀ।
ਤੁਸੀਂ ਕਿੱਥੇ ਉਰੇ ਘਰੇ ਹੀ ਹੁੰਦੇ ਤੇ?
ਮੈਂ ਘਰੇ ਹੀ ਹੁੰਦਾ ਸੀ ਜੀ।
ਅੱਛਾ ਜੀ।
ਇਹ ਮੈਨੂੰ ਦਿਨ ਖਾਣੇ ਦੇ ਵਿੱਚ ਮੈਨੂੰ ਮਤਲਬ ਕੁਛ ਨਾ ਕੁਛ ਮਿਲਾ ਕੇ ਦਿੰਦੇ ਤੇ ਮੈਂ ਸਾਈਨ ਕਰਦਾ ਤੇ ਜਿੱਥੇ ਰਜਿਸਟਰੀ ਹੈ ਉਹਦੇ ਉੱਤੇ ਅੰਗੂਠਾ ਲੱਗਿਆ ਹੈ।
ਹੂੰ।
ਇਹ ਧੋਖਾ ਮੈਨੂੰ ਦਿੰਦੇ ਰਹੇ, ਆਪਸ ਰਿਲੇਸ਼ਨ ਬਣਾਉਂਦੇ ਰਹੇ ਜੀ। ਇਹ ਮੈਨੂੰ ਕੁਛ ਨਹੀਂ ਪਤਾ ਲੱਗਣ ਦਿੱਤਾ, ਨਾ ਮੇਰੇ ਬੇਟੇ ਨੂੰ ਪਤਾ।
ਹੂੰ।
ਬੇਟੀ ਮੇਰੀ ਹੈ ਨਹੀਂ ਸੀ ਇੱਥੇ, ਬੇਟੀ ਮੇਰੀ ਕੈਨੇਡਾ ਜੀ, PRI।
ਹੂੰ। ਬੇਟੀ ਕਿੱਥੇ? ਹੂੰ। ਅੱਛਾ।
ਹਾਂਜੀ, ਇਹ ਆਪਸ ਵਿੱਚ ਰਿਲੇਸ਼ਨ ਬਣਾਉਂਦੇ ਰਹੇ, ਮੈਨੂੰ ਪਤਾ ਨਹੀਂ ਲੱਗਣ ਦਿੱਤਾ।
ਹੂੰ। ਹੂੰ।
ਇਹ ਇੱਕ ਦੋ ਵਾਰ ਮੈਨੂੰ ਸ਼ੱਕ ਤਾਂ ਹੋਈ ਹੈ, ਪਰ ਲੜਾਈ ਸੀ ਇਸ ਤਰ੍ਹਾਂ ਹੁਣ ਕਿਵੇਂ ਕਰ ਸਕਦੇ ਜਦ ਤੱਕ ਪ੍ਰੂਫ ਨਹੀਂ।
ਹੂੰ।
ਮੇਰਾ ਦੋਸਤ ਹੀ, ਮੈਂ ਹਰ ਇੱਕ ਮਦਦ ਉਹਦੀ ਕਰਦਾ ਸੀ, ਕਿਉਂ ਮੈਂ ਜੀਓ ਜੀ ਲੱਗਿਆ ਹੋਇਆ ਸੀ ਅਤੇ ਉਹ ਸਰਪੰਚ ਤੇ,
ਹਾਂ। ਹੂੰ। ਹੂੰ। ਹੂੰ।
ਇਸ ਕਰਕੇ ਮੇਰੇ ਨਾਲ ਇਹਨਾਂ ਨੇ ਧੋਖਾ ਕੀਤਾ। ਮੇਰੀ ਸਾਰੀ ਜ਼ਮੀਨ ਹੜੱਪਣੀ ਚਾਹੀ।
ਹੂੰ।
ਹੁਣ 2-2.5 ਸਾਲ, 2.5-3 ਸਾਲ ਹੋ ਗਏ, ਕਿਸੇ ਮੇਰੇ ਪੁਲਿਸ ਵਾਲੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੈਨੂੰ ਗੋਲੀਆਂ ਦਿੰਦੇ ਸੀ ਜੀ ਇਹ, ਦਵਾਈ ਮੰਗਵਾ ਕੇ ਦਿੰਦੇ ਸੀ।
ਹਾਂਜੀ। ਹੂੰ।
ਇਹਦੇ ਨਾਲ ਇੱਕ ਇਹਦੀ ਸਹੇਲੀ ਸੀ, ਸਹੇਲੀ ਇਹਦੀ ਦਵਾਈ ਇਹਨੂੰ ਦੇ ਕੇ ਗਈ ਹੈ, ਉਹਨੂੰ ਫਿਰ ਇਹ ਕੁਲਵਿੰਦਰ ਕੌਰ ਨੂੰ, ਕੁਲਵਿੰਦਰ ਕੌਰ ਦਵਾਈ ਦੇ ਕੇ ਗਈ ਹੈ ਮੈਨੂੰ, ਇਹਨੂੰ, ਮੇਰੇ ਘਰ ਵਾਲੀ ਨੂੰ।
ਹੂੰ। ਹੂੰ। ਕੁਲਵਿੰਦਰ ਕੌਰ ਕੌਣ ਆ?
ਇਹਦੀ ਸਹੇਲੀ ਹੈ ਜੀ।
ਹੂੰ।
ਅਤੇ ਇਹ ਮੈਨੂੰ ਦਵਾਈ ਦੇ ਦਿੰਦੇ ਸੀ ਜੀ।
ਹੂੰ।
ਇੱਕ ਵਾਰ ਤਾਂ ਐਂ ਹੋਇਆ, ਜਾਣੀ ਕਿ ਜਿਹੜੇ ਰਿਕਾਰਡਿੰਗ ਦੇ ਵਿੱਚ ਆਇਆ ਜੀ ਵੀ ਇਹ ਕੁਲਵਿੰਦਰ ਕੌਰ ਬਹੁਤ ਵਧੀਆ ਦਵਾਈ ਦੇ ਕੇ ਗਈ ਹੈ, ਵੀ ਲੈਟਰਿੰਗਾਂ ਲੱਗ ਗਈਆਂ, ਹੁਣ ਭੱਜਿਆ ਫਿਰਦਾ।
ਹੂੰ। ਹੂੰ।
ਮੈਨੂੰ ਲੈ ਕੇ ਚੱਕ ਕੇ ਫਿਰ ਹਸਪਤਾਲ ਜੀ, ਉੱਥੇ ਵੀ 2 ਦਿਨ ਤਾਂ ਮੇਰੇ ਦਰਦ ਨਹੀਂ ਠੀਕ ਹੋਇਆ, ਫਿਰ ਬਾਅਦ 'ਚ ਹੋਇਆ ਜੀ।
ਹੂੰ। ਹੂੰ। ਤੁਹਾਨੂੰ ਕੀ ਕਹਿ ਕੇ ਦਵਾਈ ਦਿੰਦੀ ਸੀ, ਕਾਹਦੀ ਦਵਾਈ ਹੈ?
ਮੈਨੂੰ ਕੁਛ ਕਹਿ ਕੇ ਨਹੀਂ ਦਿੰਦੀ ਸੀ ਜੀ, ਮੇਰੇ ਖਾਣੇ 'ਚ ਮਿਲਾ ਦਿੰਦੀ।
ਅੱਛਾ।
ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਕਿਵੇਂ ਕੀ ਹੁੰਦਾ ਸੀ, ਨੀਂਦ ਆਉਂਦੀ ਸੀ, ਕੀ ਹੁੰਦਾ ਸੀ?
ਮੈਨੂੰ ਨੀਂਦ ਆ ਜਾਂਦੀ ਸੀ, ਮੈਂ ਪਿਆ ਹੀ ਰਹਿੰਦਾ ਸੀ ਜਿਵੇਂ ਬੌਲਾ ਹੋਵੇ ਮੈਂ, ਇਸ ਤਰ੍ਹਾਂ ਹੋ ਗਿਆ ਸੀ।
ਹੂੰ। ਹੂੰ।
ਦਵਾਈਆਂ ਦਿੱਤੀਆਂ ਨੇ ਇਹਨਾਂ ਨੇ, ਮੇਰੇ ਨਾਲ ਧੋਖਾ ਕਰਦੇ ਰਹੇ, ਦਵਾਈਆਂ ਦਿੱਤੀਆਂ ਨੇ।
ਤੇ ਮਕਸਦ ਇਹਨਾਂ ਹੈਗਾ ਸੀ ਮੈਨੂੰ ਮਾਰਨਾ ਜੀ।
ਮਕਸਦ ਕੀ ਸੀ ਇਹਨਾਂ ਦਾ? ਕਿਉਂ?
ਬਸ ਵੀ ਕਹਿੰਦੇ ਸਾਰੀ ਰਿਕਾਰਡਿੰਗ ਦੇ ਵਿੱਚ ਹੈ, ਕਹਿੰਦੇ ਵੀ ਸਾਰੀ ਜ਼ਮੀਨ ਵੇਚ ਕੇ ਸਾਰਾ ਕੁਝ ਉਹ ਕਰਕੇ ਵੀ ਆਪਾਂ ਤਾਂ ਪਟਿਆਲੇ ਲੰਘ ਜਾਣਾ, ਬਸ ਫਿਰ ਮੌਜਾਂ ਹੀ ਮੌਜਾਂ।
ਹੂੰ। ਹੂੰ। ਕਿਵੇਂ ਪਤਾ ਲੱਗਿਆ ਤੁਹਾਨੂੰ ਰਿਕਾਰਡਿੰਗ ਕਿਹਨੇ ਲਾਈ?
ਰਿਕਾਰਡਿੰਗ ਮੇਰੇ ਬੇਟੇ ਤੇ ਬੇਟੀ ਨੇ ਲਾਈ ਜੀ, ਹੁਣ ਮੇਰੇ ਘਰ ਵਾਲੀ ਦੇ ਫੋਨ 'ਤੇ ਜੀ।
ਹੂੰ। ਕਿਹਦੇ ਫੋਨ ਤੇ? ਅੱਛਾ।
WhatsApp ਦੇ ਉੱਤੇ ਰਿਕਾਰਡ ਹੁੰਦੀ ਨਹੀਂ, ਲੇਕਿਨ ਇਹਨਾਂ ਨੇ ਲਾਤੀ।
ਹੂੰ। ਹੂੰ।
ਮੇਰੀ ਕਿਸਮਤ ਚੰਗੀ ਸੀ, ਜਾਣੀ ਕਿ ਰਿਕਾਰਡਿੰਗ ਹੋਣ ਲੱਗ ਗਈ।
ਹੂੰ। ਹੂੰ।
ਰਿਕਾਰਡਿੰਗ ਦਾ ਤਾਂ ਸਾਨੂੰ ਪਤਾ ਲੱਗਿਆ, ਰਿਕਾਰਡਿੰਗ ਹੀ ਸਾਡੇ ਕੋਲ ਨੇ।
ਰਿਕਾਰਡਿੰਗ ਦੇ ਵਿੱਚ ਕੀ ਸਾਹਮਣੇ ਆਇਆ?
ਰਿਕਾਰਡਿੰਗ ਦੇ ਵਿੱਚ ਸਾਹਮਣੇ ਆਇਆ ਜੀ, ਜਿਹੜੀ ਕੁਲਵਿੰਦਰ ਕੌਰ ਆ, ਉਹ ਕਹਿੰਦੀ ਵੀ ਮੈਂ ਦਵਾਈ ਦੇ ਕੇ ਗਈ ਹੈ, ਕਹਿੰਦੀ ਬਹੁਤ ਵਧੀਆ ਦਵਾਈ ਦਿੱਤੀ ਆ ਕੁਲਵਿੰਦਰ, ਇਹ ਤਾਂ ਕਰਿਸ਼ਮਾ ਹੀ ਹੋ ਗਿਆ ਸਮਾਂ ਤੇ ਵਧੀਆ, ਹੁਣ ਮਰੂਗਾ ਉੱਥੇ।
ਹੂੰ। ਹੂੰ। ਹੂੰ।
ਇਸ ਤਰ੍ਹਾਂ
ਤੇ ਹੋਰ ਕੀ ਪਤਾ ਲੱਗਿਆ ਉਹ 'ਚੋਂ ਵੀ ਇਹਨਾਂ ਦੇ ਸੰਬੰਧ ਨੇ, ਇਹ ਵੀ ਪਤਾ ਲੱਗਿਆ?
ਸੀ। ਇੱਕ ਵਾਰ ਮੈਂ ਪਹਿਲਾਂ ਦਾਖਲ ਸੀ ਉੱਥੇ ਜੀ, ਮੈਂ ਤਾਂ ਸ਼ੱਕ ਕਰਦਾ ਨਹੀਂ ਸੀ ਬਿਲਕੁਲ ਜੀ।
ਹੂੰ।
ਅਤੇ ਬਾਹਰ ਇਹ ਗੱਡੀ 'ਚ ਬੈਠ ਕੇ ਜਾਣ ਲੱਗੇ ਜਦੋਂ, ਮਾੜਾ ਮਾੜਾ ਕਿਣ ਮਣਕਣ ਜੀ ਹੋ ਰਹੀ ਸੀ, ਮੇਰੀ ਘਰ ਵਾਲੀ ਉਹਦੇ ਨਾਲ ਅੱਗੇ ਬੈਠ ਕੇ ਗਈ, ਫਿਰ ਮੈਨੂੰ ਸ਼ੱਕ ਹੋਇਆ।
ਹੂੰ।
ਮੈਂ ਕਿਹਾ ਕਿ ਮੈਂ ਕਿਹਾ ਵੀ ਅੱਗੇ ਬੈਠਣ ਨੂੰ ਕੀ ਸੀ, ਕਹਿੰਦੀ ਪਿੱਛੇ ਮੀਂਹ। ਮੈਂ ਕਿਹਾ ਮੀਂਹ ਕੀ ਹੁਣ ਗੱਡੀ ਦੇ ਵਿੱਚ ਪੈਂਦਾ ਸੀ।
ਹੂੰ।
ਫਿਰ ਮੈਨੂੰ ਸ਼ੱਕ ਹੋਇਆ ਜੀ।
ਅੱਛਾ।
ਹਾਂਜੀ, ਮੈਂ ਬਥੇਰੇ ਪੁਲਿਸ ਵਾਲਿਆਂ ਕੋਲ ਫਿਰ ਲਿਆ ਜੀ। ਹਾਂ, ਇਹਨਾਂ ਦੀ ਰਿਕਾਰਡਿੰਗ ਦੇ ਵਿੱਚ ਹੈਗਾ ਜੀ, ਉਹ ਆਪਾਂ ਸੁਣਾ ਸਕਦੇ।
ਹੂੰ। ਉਹਦੇ 'ਚ ਕੀ ਪਤਾ ਲੱਗਿਆ ਤੁਹਾਨੂੰ, ਕੀ ਗੱਲਾਂ ਕਰ ਰਹੇ
ਉਹ ਗੱਲਾਂ ਮਤਲਬ ਨਾ ਸੁਣਨ ਵਾਲੀਆਂ ਗੱਲਾਂ ਨੇ।
ਅੱਛਾ। ਫਿਰ ਤੁਹਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਆਪਸੀ ਸੰਬੰਧ ਨੇ।
ਹਾਂ, ਜਿਵੇਂ ਰਿਲੇਸ਼ਨ ਵੀ ਆਪਸੀ ਸੰਬੰਧ ਨੇ।
ਹੂੰ।
ਉਹ ਜਿਹੜੀ ਮਨਦੀਪ ਕੌਰ ਸੀ ਜੀ, ਉਹਨੂੰ ਇਹ ਕਹਿੰਦੀ ਹੈ ਵੀ ਤੂੰ ਸਾਡਾ ਕੰਮ ਕਰ ਜਾ ਕੇ, ਜਦ ਆਪਾਂ ਉਸ ਬੰਦੇ ਨੂੰ ਉਹੀ ਕਰਨਾ।
ਹੂੰ। ਹੂੰ।
ਮਾਰਨ ਨਹੀਂ ਕਿਹਾ, ਕਿਹਾ ਵੀ ਜਦ ਉਹੀ ਕਰਨਾ ਹੋਰ ਮੈਨੂੰ ਹੋਰ ਕੀ ਕਰਨਾ, ਵੀ ਤੂੰ ਜਾ ਕੇ ਕਰ ਕੰਮ ਸਾਡਾ, ਜਿਵੇਂ ਮਰਜ਼ੀ ਕਰ।
ਹੂੰ। ਹੂੰ।
ਪਤਾ ਨਹੀਂ ਇਹਨੂੰ ਪੈਸੇ ਦਿੱਤੇ ਹੋਏ ਤੇ ਕੀ ਗੱਲ ਸੀ ਕੀ ਨਹੀਂ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦਾ ਜੀ, ਪਰਚਾ ਇਹਨਾਂ 'ਤੇ ਦਰਜ ਹੋਇਆ ਜੀ, ਵੀ ਇਹਦੀ ਗ੍ਰਿਫਤਾਰੀ ਕੀਤੀ ਜਾਵੇ ਛੇਤੀ ਛੇਤੀ, ਇਹਨੂੰ ਜ਼ਮਾਨਤ ਨਾ ਦਿੱਤੀ ਜਾਵੇ ਜੀ, ਗ੍ਰਿਫਤਾਰੀ ਕਰੇ ਜੇ ਪਿੰਡ ਦੇ ਵਿੱਚ ਜਾਂ ਕੋਈ ਹੋਰ ਮਤਲਬ ਗਲਤ ਕਦਮ ਨਾ ਉਠਾਵੇ।
ਹੂੰ। ਹੋਈ ਨੀ?
ਹੋਈ ਨਹੀਂ ਜੀ, 8 ਦਿਨ ਪਰਚੇ ਨੂੰ ਹੋਏ, ਕੋਈ ਗ੍ਰਿਫਤਾਰੀ ਨਹੀਂ ਹੋਈ।
ਅੱਛਾ।
ਹਾਂਜੀ, ਪਰਚਾ ਇਹਨੇ ਪੰਜਾਂ 'ਤੇ ਹੋਇਆ ਜੀ, ਇੱਕ ਮੇਰੇ ਘਰ ਵਾਲੀ, ਇੱਕ ਚਮਕੌਰ ਸਿੰਘ ਜੀ, ਅਤੇ ਇੱਕ ਕੁਲਵਿੰਦਰ ਕੌਰ ਆ ਜੀ, ਇੱਕ ਪ੍ਰਵੀਨ ਹੈ, ਪਹਿਲਾਂ ਉਹ ਲੱਗੀ ਸੀ ਜੀ ਅਮਰ ਹਸਪਤਾਲ ਦੇ ਵਿੱਚ, ਫਿਰ ਉਹਨਾਂ ਨੇ ਹਟਾ ਹਟੂ ਦਿੱਤੀ ਸੀ, ਅਤੇ ਇੱਕ ਮਨਦੀਪ ਕੌਰ ਆ ਜੀ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਮੈਂ ਪੁਲਿਸ ਪ੍ਰਸ਼ਾਸਨ ਦਾ ਇਸ ਤਰ੍ਹਾਂ ਵੀ ਇਹਨੂੰ ਹੁਣ ਜਲਦੀ ਤੋਂ ਜਲਦੀ ਇਹਦੀ ਗ੍ਰਿਫਤਾਰੀ ਕੀਤੀ ਜਾਵੇ। ਪਹਿਲਾਂ ਮੈਂ ਚਿੱਠੀਆਂ ਬਹੁਤ ਪਾਈਆਂ, ਮੈਂ ਭਗਵੰਤ ਮਾਨ ਨੂੰ ਵੀ ਕਿਹਾ, ਚਿੱਠੀ ਪਾ ਕੇ ਮੈਂ ਉਹਦੀ ਮਤਲਬ ਕੀ ਕਹਿੰਦੇ ਨੇ ਈਮੇਲ 'ਤੇ ਭੇਜੀ ਜੀ, ਵੀ ਮੇਰੇ ਨਾਲ ਆਹ ਧੋਖਾ ਹੋ ਰਿਹਾ, ਤੁਸੀਂ ਮੇਰੀ ਕਿਉਂ ਨਹੀਂ ਸੁਣਦੇ, ਸੁਣੋ ਤਾਂ ਸਹੀ।
ਹੂੰ। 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 ਹੂੰ।
ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ ਉਹ ਲਾ ਕੇ, ਜੇ ਮੈਂ ਗਲਤ ਹੂੰ ਤਾਂ ਮੇਰੇ ਚਾਹੇ ਗੋਲੀ ਮਾਰ ਦਿਓ, ਜੇ ਮੈਂ ਸਹੀ ਹਾਂ ਤਾਂ ਹੁਣ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਜੀ।
ਹੂੰ।
ਇਹ ਜੇਲ੍ਹ ਦੇ ਅੰਦਰ ਜਾਣੇ ਚਾਹੀਦੇ ਨੇ, ਫਿਰ ਪਤਾ ਲੱਗੂਗਾ ਜੀ। ਮਤਲਬ ਕਿਸੇ ਨਾਲ ਧੋਖਾ ਨਾ ਹੋ ਜਾਵੇ, ਮੇਰੇ ਨਾਲ ਤਾਂ ਹੋ ਗਿਆ ਜਿਹੜਾ ਹੁਣ।
ਕਰਦੇ ਹੋ?
ਮੈਂ ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦਾ ਵੀ ਜੇ ਚੰਗੇ ਮੁੱਖ ਮੰਤਰੀ ਹੋ ਤੁਸੀਂ, ਸੱਚੀ ਗੱਲ ਤਾਂ ਸੁਣੋ। ਘਰ ਵਾਲੀ ਹੁਣ ਮੇਰੀ 2 ਸਾਲ ਤੋਂ ਲਾਪਤਾ, ਉਹਦੇ ਘਰ ਵਾਲੇ ਨੇ ਰੱਖੀ ਆ, ਆਪਣੇ ਚਮਕੌਰ ਸਿੰਘ ਨੇ ਰੱਖੀ ਹੋਈ ਹੈ ਜੀ।
ਕਿੱਥੇ ਰੱਖੀ?
ਇਹ ਨਾਭੇ ਕਿਤੇ ਗੁਪਤ ਜਗ੍ਹਾ ਤੇ ਰੱਖੀ ਹੋਈ ਹੈ ਜੀ। ਕੋਈ ਉਹਦਾ ਫੋਨ ਨੰਬਰ ਨਹੀਂ ਸਾਡੇ ਕੋਲ ਹੈਗਾ ਜੀ। ਮੇਰੇ ਮੁੰਡੇ ਨੇ ਕਈ ਵਾਰ ਗਿਆ ਵਾ ਜੇ, 4 ਦਿਨ ਹੋਏ ਨੇ ਮੁੰਡਾ ਮੇਰਾ ਉਹਨਾਂ ਦੇ ਘਰੇ ਗਏ ਨੂੰ, ਉਹਦੀ ਘਰ ਵਾਲੀ ਨੇ ਬੁਲਾ ਲਿਆ ਸੀ। ਮੇਰਾ ਮੁੰਡਾ ਕਹਿੰਦਾ ਵੀ ਮੇਰੀ ਮਾਂ ਨੂੰ ਮੈਂ ਲਿਆਉਣਾ, ਤੂੰ ਦੱਸ ਦੇ ਕਿੱਥੇ ਹੈ। ਉਹਨੇ ਦੱਸਿਆ ਨਹੀਂ ਹੈਗਾ।
ਮਾਮਲਾ ਜੀ।
ਮੈਂ ਏਐਸਆਈ ਗੁਰਮੀਤ ਸਿੰਘ, ਇੰਚਾਰਜ ਚੌਕੀ ਸੀਟਾਂ ਵਾਲੇ ਤੈਨਾਤ ਹਾਂ।
ਤੇ ਗੁਰਮੇਲ ਸਿੰਘ ਫੌਜੀ ਵਾਲਾ ਕੀ ਮਾਮਲਾ ਜੀ?
ਗੁਰਮੇਲ ਸਿੰਘ ਫੌਜੀ ਨੇ ਇੱਕ ਦਰਖਾਸਤ ਦਿੱਤੀ ਸੀ ਐਸਐਸਪੀ ਸਾਹਿਬ ਦੇ, ਉਹਦੇ ਮੁਤਾਲਕ ਇਨਕੁਆਰੀ ਤੇ ਮੁਕੱਦਮਾ ਦਰਜ ਹੋਇਆ ਹੈ। ਇੱਕ ਗੁਣੀ ਕੇ ਪਿੰਡ ਦਾ ਸਰਪੰਚ ਹੈ ਚਮਕੌਰ ਸਿੰਘ ਤੇ ਚਾਰ ਚਾਰ ਜਨਾਨੀਆਂ ਨੇ, ਪੰਜ ਬੰਦਿਆਂ ਦੇ ਖਿਲਾਫ ਹੋਇਆ ਹੈ।
ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਸਰ ਪਰਚਾ?
406, 420 ਦੇ ਖਿਲਾਫ ਦਰਜ ਹੋਇਆ ਜੀ।
ਤੇ ਹੁਣ ਤੱਕ ਕੋਈ ਗ੍ਰਿਫਤਾਰੀ ਲਈ ਸਰ?
ਗ੍ਰਿਫਤਾਰੀ ਕੋਈ ਨਹੀਂ ਰਹਿੰਦੀ, ਗ੍ਰਿਫਤਾਰੀ ਕਰਨ ਵਾਸਤੇ ਲੱਗੇ ਹੋਏ ਆਂਗੇ।
ਜੀ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਾ।